ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ, ਤਾਂ ਸਾਨੂੰ 2-4 ਮਿੰਟ ਦੀ ਵੀਡੀਓ ਬਣਾ ਕੇ ਜਾਂ 5-7 ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ।
ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋ, ਸਟੈਂਡਰਡ ਦੀ ਟਰੈਕਟਰ ਵਾਲੀ ਕੰਬਾਈਨ ਵਿਕਾਊ ਹੈਗੀ। ਕੰਡੀਸ਼ਨ ਪੱਖੋਂ ਸਾਰੀ ਮਸ਼ੀਨ ਬਿਲਕੁਲ ਓਕੇ ਹੈ, ਬਿਲਕੁਲ ਓਰੀਜਨਲ ਹੈਗੀ। ਟੌਪ ਮਾਡਲ ਮਸ਼ੀਨ ਹੈਗੀ, 2022 ਮਾਡਲ ਆ ਮਸ਼ੀਨ। ਹਿੱਸੇ ਦੀ ਕੰਡੀਸ਼ਨ ਠੀਕ ਹੈ, ਟਾਈ ਰਾਡ ਵਗੈਰਾ, ਜੈਕ ਵਗੈਰਾ ਸਾਰੀ ਦੇਖ ਸਕਦੇ ਹੋ, ਰੰਗ ਪੇਂਟ ਓਕੇ ਆ। ਟੂਲ ਬਾਕਸ, ਪੌੜੀਆਂ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਸਾਫ਼ ਆ। ਗੁਰਦਾਸਪੁਰ ਏਰੀਆ ਹੈਗਾ ਬਾਈ ਉਹਨਾਂ ਦਾ ਜਿੱਥੇ ਮਸ਼ੀਨ ਖੜੀ ਆ। ਬਾਕੀ ਵੀਡੀਓ ਨੂੰ ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਗੁਰਦਾਸਪੁਰ ਏਰੀਆ ਜਿੱਥੇ ਮਸ਼ੀਨ ਖੜੀ ਹੈਗੀ, ਠੀਕ ਹੈ। ਬਰਮ ਵੱਡੀ ਪੱਖੇ ਵਗੈਰਾ ਦੀ ਸਾਰੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਸਿਰਫ ਕੰਬਾਈਨ ਵਿਕਾਊ ਆ, 6,25,000 ਦੀ ਬਾਈ ਹੋਰਾਂ ਦੀ ਡਿਮਾਂਡ ਆ। ਬਾਕੀ ਕਿਸੇ ਵੀਰ ਨੇ ਮਸ਼ੀਨ ਬਾਰੇ ਗੱਲਬਾਤ ਕਰਨੀ ਹੋਵੇ ਜਾਂ ਮਸ਼ੀਨ ਦੇ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਬਾਈ ਹੋਰਾਂ ਦਾ ਮਿਲ ਜੂਗਾ ਜੀ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਕਰਨੀ ਹੈਗੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦੀ ਕੁਆਲਿਟੀ ਬਿਲਕੁਲ ਸਾਫ਼ ਪਈ ਹੈਗੀ, ਸਟਿੱਕਰ ਵਗੈਰਾ ਸਾਫ਼ ਪਿਆ, ਸਾਰੀਆਂ ਪੁਲੀਆਂ ਦੀ ਕੰਡੀਸ਼ਨ ਬਿਲਕੁਲ ਓਕੇ ਆ। ਬੈਲਟਾਂ ਦੀ ਕੰਡੀਸ਼ਨ, ਗਰਾਰੀਆਂ ਵਗੈਰਾ, ਪੁਲੀਆਂ ਵਗੈਰਾ ਸਾਰੀਆਂ ਵਧੀਆ ਸਾਫ਼ ਨੇ, ਠੀਕ ਹੈ ਜੀ। ਚੈਨਾਂ ਵਗੈਰਾ ਦੇਖ ਸਕਦੇ ਹੋ, ਐਲੀਵੇਟਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਵਧੀਆ ਸਾਫ਼ ਆ। ਬਾਕੀ ਜੇ ਮਸ਼ੀਨ ਬਾਰੇ ਗੱਲਬਾਤ ਕਰਨੀ ਹੋਵੇ ਜਾਂ ਮਸ਼ੀਨ ਦੇ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਫੀਡਰ, ਗਰਾਰੀਆਂ ਵਗੈਰਾ ਦੇਖ ਸਕਦੇ ਹੋ, ਸਾਰੀਆਂ ਵਧੀਆ ਸਾਫ਼ ਪਈਆਂ ਨੇ। ਫੀਡਰ, ਪੁਲੀਆਂ ਵਗੈਰਾ ਬਿਲਕੁਲ ਓਕੇ ਆ। 6,25,000 ਦੀ ਡਿਮਾਂਡ ਹੈਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਿਓ। ਗੁਰਦਾਸਪੁਰ ਏਰੀਆ, ਸਾਰੀ ਮਸ਼ੀਨ ਟੌਪ ਮਾਡਲ ਹੈਗੀ, ਦੇਖ ਸਕਦੇ ਹੋ ਤੁਸੀਂ, 2022 ਮਾਡਲ ਮਸ਼ੀਨ ਹੈ ਜੀ, ਸਟੈਂਡਰਡ ਦੀ TSC 513। ਸਾਰੀ ਮਸ਼ੀਨ ਬਿਲਕੁਲ ਓਰੀਜਨਲ ਕੰਡੀਸ਼ਨ 'ਚ ਆ, ਕਟਰ ਬਿਲਕੁਲ ਸਾਫ਼ ਪਿਆ। ਰੀਲ ਪੱਲਿਆਂ ਦੀ ਕੰਡੀਸ਼ਨ ਦੇਖ ਸਕਦੇ ਹੋਗੇ, ਔਗਰ ਦੀ ਕੰਡੀਸ਼ਨ ਦੇਖ ਸਕਦੇ ਹੋ, ਰੀਲ ਪਾਈਪਾਂ ਦੀ ਕੰਡੀਸ਼ਨ ਦੇਖ ਸਕਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਿਓ। ਜਿੱਥੇ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।